ਸਤਿ ਸ਼੍ਰੀ ਅਕਾਲ ਜੀ। ਪੰਜਾਬ ਐਗਜ਼ਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ ਕਿ Punjab Police Constable 2025 ਦੀ ਆਨਸਰ ਕੀ ਆਊਟ ਹੋ ਗਈ ਹੈ ਅਤੇ ਹੁਣ ਬਹੁਤ ਸਾਰੇ ਕੈਂਡੀਡੇਟਸ ਨੂੰ ਫਿਜ਼ੀਕਲ ਟ੍ਰਾਇਲ ਦੀ ਵੇਟ ਹੈ ਅਤੇ ਉਹਨਾਂ ਦੇ ਮਨ ਵਿੱਚ ਕਾਫੀ ਡਾਊਟ ਵੀ ਨੇ ਕਿ ਜਿਹੜੀ ਇਸ ਵਾਰ ਫਿਜ਼ੀਕਲ ਟ੍ਰਾਇਲ ਦੀ ਕੱਟ ਆਫ ਹੈ, ਉਹ ਕਿੰਨੀ ਜਾਊਗੀ। ਸੋ ਉਹਨਾਂ ਦੇ ਡਾਊਟ ਦੂਰ ਕਰਨ ਲਈ ਮੈਂ ਇੱਕ ਕੈਟੇਗਰੀ ਵਾਈਜ਼ ਕੱਟ ਆਫ ਤਿਆਰ ਕਰੀ ਹੈ। ਸੋ ਉਸ ਲਿਸਟ ਨੂੰ ਦੇਖ ਕੇ ਤੁਹਾਨੂੰ ਇੱਕ ਆਈਡੀਆ ਮਿਲ ਜਾਵੇਗਾ ਕਿ ਅਸੀਂ ਇਸ ਵਾਰ ਫਿਜ਼ੀਕਲ ਲਈ ਐਲੀਜੀਬਲ ਹੋਵਾਂਗੇ ਜਾਂ ਨਹੀਂ। ਸੋ ਬਿਨਾਂ ਕਿਸੇ ਦੇਰੀ ਤੋਂ ਆਓ ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ। 2025 ਦੀ ਕੱਟ ਆਫ ਦੇਖਣ ਤੋਂ ਪਹਿਲਾਂ ਆਪਾਂ 2023 ਅਤੇ 2024 ਜਿਹੜੀ ਫਿਜ਼ੀਕਲ ਲਈ ਕੱਟ ਆਫ ਗਈ ਸੀ, ਉਸ 'ਤੇ ਇੱਕ ਵਾਰ ਨਜ਼ਰ ਮਾਰਾਂਗੇ। ਹਾਂਜੀ, 2023 ਦੇ ਵਿੱਚ ਜਨਰਲ ਦੀ ਮੇਲ ਦੀ ਕੱਟ ਆਫ 69.92358 ਦੇ ਨੀਅਰ ਅਬਾਊਟ ਸੀ ਅਤੇ ਫੀਮੇਲ ਦੀ 64। ਉਸੇ ਤਰ੍ਹਾਂ 2024 ਦੇ ਵਿੱਚ ਜਨਰਲ ਦੀ ਮੇਲ ਦੀ ਕੱਟ ਆਫ 71 ਅਤੇ ਫੀਮੇਲ ਦੀ 65 ਸੀ। ਬੈਕਵਰਡ ਕਲਾਸਿਸ ਦੇ ਮੇਲ ਦੀ ਕੱਟ ਆਫ 2023 ਵਿੱਚ 67.08 ਤੇ ਫੀਮੇਲ ਦੀ 59.15004। EWS ਮੇਲ ਦੀ 63.29, ਫੀਮੇਲ ਦੀ 57। SC Valmiki Mazhabi Sikh male cut off 59.83 ਤੇ ਫੀਮੇਲ ਦੀ 54.93। SC Ramdasi and others female cut off 66.25 ਅਤੇ ਫੀਮੇਲ ਦੀ 59.15973। 2025 ਦੇ ਵਿੱਚ ਬੈਕਵਰਡ ਕਲਾਸਿਸ ਦੀ 68.83 ਮੇਲ ਦੀ ਅਤੇ 59.799 ਫੀਮੇਲ ਦੀ। EWS 2024 ਵਿੱਚ 64.41 ਅਤੇ ਫੀਮੇਲ ਦੀ 55.57। ਸੋ ਇਸ ਤੋਂ ਆਪਾਂ ਨੂੰ ਅੰਦਾਜ਼ਾ ਮਿਲਿਆ ਹੈ ਕਿ ਹਰੇਕ ਸਾਲ ਫਿਜ਼ੀਕਲ ਦੀ ਕੱਟ ਆਫ 1 ਜਾਂ 1.5 ਨੰਬਰ ਵੱਧਦੀ ਹੈ। ਸੋ ਹੁਣ ਆਪਾਂ 2025 ਦੀ ਜਿਹੜੀ ਮੈਂ ਕੱਟ ਆਫ ਤਿਆਰ ਕਰੀ ਆ, ਉਸ ਨੂੰ ਇੱਕ ਵਾਰ ਦੇਖਾਂਗੇ। ਹਾਂਜੀ, 2025 ਦੇ ਵਿੱਚ ਤੁਹਾਨੂੰ ਲਗਭਗ ਇਸ ਦੇ ਨੀਅਰ ਅਬਾਊਟ he cut off ਦੇਖਣ ਨੂੰ ਮਿਲੂਗੀ। ਇਹ ਮੈਂ 2023 ਅਤੇ 2024 ਦੀ ਕੱਟ ਆਫ ਨੂੰ ਦੇਖਦੇ ਹੋਏ ਬਣਾਈ ਹੈ। ਸੋ 2025 ਦੇ ਵਿੱਚ ਬੈਕਵਰਡ ਕਲਾਸਿਸ ਦੀ ਮੇਲ ਦੀ ਕੱਟ ਆਫ 71.85 ਦੇ ਨੀਅਰ ਅਬਾਊਟ ਰਹੂਗੀ। ਇਸ ਤੋਂ ਇੱਕ ਜਾਂ ਅੱਧਾ ਨੰਬਰ ਉੱਤੇ ਥੱਲੇ ਤੁਸੀਂ ਆਪ ਐਡਜਸਟ ਕਰ ਸਕਦੇ ਹੋ, ਬਾਕੀ ਕੱਟ ਆਫ ਇਸ ਦੇ ਨੀਅਰ ਅਬਾਊਟ ਹੀ ਰਹੇਗੀ। ਅਤੇ ਫੀਮੇਲ ਦੀ ਬੈਕਵਰਡ ਕਲਾਸਿਸ ਦੀ ਕੱਟ ਆਫ 63.52 ਜਨਰਲ ਦੀ ਮੇਲ ਦੀ 74, ਫੀਮੇਲ ਦੀ 67, EWS ਦੀ ਮੇਲ ਦੀ ਕੱਟ ਆਫ 65 ਅਤੇ ਫੀਮੇਲ ਦੀ 58, SC Valmiki Mazhabi ਸਿੱਖ ਭਰਾਵਾਂ ਦੀ ਮੇਲ ਦੀ ਕੱਟ ਆਫ 56 ਅਤੇ ਫੀਮੇਲ ਦੀ 56.98 ਅਤੇ SC caste Ramdas and others male the cut off 71 physical ਲਈ ਅਤੇ ਫੀਮੇਲ ਦੀ 62। ਸੋ ਹੁਣ ਤੁਸੀਂ ਆਪਣੇ ਨੰਬਰ ਦੇਖ ਸਕਦੇ ਹੋ ਅਤੇ ਇੱਥੋਂ ਇੱਕ ਆਈਡੀਆ ਲਗਾ ਸਕਦੇ ਹੋ ਕਿ ਤੁਹਾਡਾ ਇਸ ਵਾਰ ਫਿਜ਼ੀਕਲ ਦੇ ਵਿੱਚ ਨਾਮ ਆਊਗਾ ਕਿ ਨਹੀਂ। ਸੋ ਤੁਹਾਨੂੰ ਕਿਵੇਂ ਲੱਗੀ ਅੱਜ ਦੀ ਆਪਣੀ ਵੀਡੀਓ? ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਤੁਹਾਡੇ ਕਿੰਨੇ ਕਿੰਨੇ ਨੰਬਰ ਬਣਦੇ ਹਨ ਆਨਸਰ ਕੀ ਮੁਤਾਬਕ, ਇੱਕ ਵਾਰ ਕਮੈਂਟ 'ਚ ਜ਼ਰੂਰ ਦੱਸੋ। ਸਤਿ ਸ਼੍ਰੀ ਅਕਾਲ ਜੀ।